ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਨਾਲ, ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਅੱਜ ਆਪਾਂ ਤਿੰਨ ਫਰਵਰੀ ਪੰਜਾਬ ਦੇ ਦਿਨ ਦੇ ਮੌਸਮ ਦੀ ਗੱਲ ਕਰਕੇ ਮੌਸਮ ਕਿਸ ਤਰ੍ਹਾਂ ਰਹਿੰਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਜ਼ਰੂਰ ਕਰ ਲਓ। ਚਲੋ ਅੱਗੇ ਵੀਡੀਓ ਵੱਲ। ਹੁਣ ਤੁਸੀਂ ਤਿੰਨ ਫਰਵਰੀ ਪੰਜਾਬ ਦੇ ਬਾਰਾਂ ਵਜੇ ਦੀ ਦੁਪਹਿਰ ਦੇ ਲਾਈਵ ਸੈਟਅਪ ਤਸਵੀਰਾਂ 'ਚ ਦੇਖ ਸਕਦੇ ਹੋ, ਆਪਣੇ ਪੰਜਾਬ ਦੇ ਸਾਰੇ ਇਲਾਕਿਆਂ ਵਿੱਚ ਲਗਭਗ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ। ਥੋੜ੍ਹੇ ਬਹੁਤੇ ਇਲਾਕੇ 'ਚ ਸੰਘਣੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਥੋੜ੍ਹੇ ਬਹੁਤੇ ਇਲਾਕੇ 'ਚ ਉਹ ਦਰਮਿਆਨੀ ਬੱਦਲਵਾਈ ਵੀ ਦੇਖਣ ਨੂੰ ਮਿਲ ਰਹੀ ਹੈ। ਬਾਕੀ ਉਹ ਸਿਸਟਮ ਆਪਣਾ ਕੱਲ੍ਹ ਜਿੱਦਾਂ ਦੱਸਿਆ ਸੀ, ਪੂਰਾ ਐਕੂਰੇਟ ਤਿੰਨ ਚਾਰ ਵਜੇ ਹੀ ਐਂਟਰ ਕਰ ਗਿਆ ਸੀ। ਥੋੜ੍ਹੇ ਬਹੁਤੇ ਮਾਝੇ ਦੇ ਦੁਆਬੇ ਦੇ ਇਲਾਕਿਆਂ 'ਚ ਇਹਨੇ ਕਾਰਵਾਈ ਵੀ ਦਿੱਤੀਆਂ, ਥੋੜ੍ਹੇ ਬਹੁਤੇ ਇਲਾਕੇ 'ਚ ਹਲਕਾ ਮੀਂਹ ਦੇਖਣ ਨੂੰ ਮਿਲਿਆ। ਬਾਕੀ ਇਹ ਸਿਸਟਮ ਨਾਲ ਭਾਰੀ ਮੀਂਹ ਦੇ ਅਸਾਰ ਅੱਜ ਨਹੀਂ ਹਨ, ਇਹ ਆਪਾਂ ਨੂੰ ਚਾਰ ਫਰਵਰੀ ਨੂੰ ਜ਼ਿਆਦਾ ਸਿਸਟਮ ਐਕਟੀਵੇਟ ਦੇਖਣ ਨੂੰ ਮਿਲੂਗਾ। ਚਾਰ ਫਰਵਰੀ ਨੂੰ ਕਈ ਇਲਾਕੇ ਜਦੋਂ ਭਾਰੀ ਮੀਂਹ ਤੇ ਗੜੇਮਾਰੀ ਦੇਖਣ ਨੂੰ ਮਿਲੂਗੀ। ਜੇ ਆਪਾਂ ਗੱਲ ਕਰੀਏ ਅੱਜ ਦੀ, ਅੱਜ ਆਪਾਂ ਨੂੰ ਖਾਸ ਕਰ ਆਪਣੇ ਮਾਝੇ ਦੇ ਦੁਆਬੇ ਦੇ ਇਲਾਕੇ ਹੋ ਗਏ, ਤੁਸੀਂ ਦੇਖ ਵੀ ਸਕਦੇ ਹੋ, ਇਹਨਾਂ ਵਿੱਚ ਹੀ ਜਾਈ ਥੋੜ੍ਹੀ ਸੰਘਣੀ ਬੱਦਲਵਾਈ ਬਣੀ ਹੋਈ ਹੈ। ਅਤੇ ਬੱਦਲਵਾਈ, ਸੰਘਣੀ ਬੱਦਲਵਾਈ ਦਾ ਮਤਲਬ ਕੀ ਹੈ ਕਿ ਆਪਣੇ ਇਹਨਾਂ ਇਲਾਕੇ 'ਚ ਥੋੜ੍ਹਾ ਬਹੁਤਾ ਇਲਾਕੇ 'ਚ ਮੀਂਹ ਦੇਖਣ ਨੂੰ ਮਿਲੂਗਾ, ਥੋੜ੍ਹੇ ਬਹੁਤਾ ਇਲਾਕੇ 'ਚ ਦਰਮਿਆਨਾ ਵੀ ਵੀ ਦੇਖਣ ਨੂੰ ਮਿਲ ਸਕਦਾ। ਬਾਕੀ ਦਰਮਿਆਨੇ ਮੀਂਹ ਦੇ ਵੀ ਘੱਟ ਹੀ ਅਸਾਰ ਹਨ, ਜ਼ਿਆਦਾ ਮੀਂਹ ਹਲਕਾ ਹੀ ਦੇਖਣ ਨੂੰ ਮਿਲੂਗਾ, ਬਸ ਥੋੜ੍ਹੇ ਬਹੁਤੇ ਆਪਾਂ ਛਿੱਟਾਂ ਤੋਂ ਇਨਕਾਰ ਨਹੀਂ ਕਰ ਸਕਦੇ। ਬਾਕੀ ਆਪਾਂ ਗੱਲ ਕਰੀਏ, ਇਹ ਸਿਸਟਮ ਆਪਣੇ ਸ਼ਾਮਾਂ ਤੋਂ ਬੱਦਲਵਾਈ ਹੋਰ ਵੀ ਸੰਘਣੀ ਬਣਨੀ ਸ਼ੁਰੂ ਹੋ ਜੂਗੀ ਆਪਣੇ ਮਾਝੇ ਤੇ ਦੁਆਬੇ ਵਿੱਚ ਜ਼ਿਆਦਾ ਹੀ। ਹੁਣ ਆਪਾਂ ਨੂੰ ਮੀਂਹ ਦੇ ਕਾਰਵਾਈਆਂ ਹੋਰ ਵੀ ਵੱਧ ਸਕਦੀਆਂ ਹਨ ਅਤੇ ਰਾਤ ਨੂੰ ਵੀ ਆਪਾਂ ਨੂੰ ਮੀਂਹ ਦੇ ਕਾਰਵਾਈਆਂ ਜ਼ਿਆਦੀਆਂ ਵੱਧ ਸਕਦੀਆਂ ਹਨ। ਬਾਕੀ ਇਹ ਸਿਸਟਮ ਦਾ ਮੇਨ ਪ੍ਰਭਾਵ ਆਪਾਂ ਨੂੰ ਕੱਲ੍ਹ ਨੂੰ ਹੀ ਦੇਖਣ ਨੂੰ ਮਿਲੂਗਾ ਚਾਰ ਫਰਵਰੀ ਨੂੰ। ਬਾਕੀ ਆਪਾਂ ਰਾਤ ਨੂੰ ਤੁਹਾਨੂੰ ਵੀਡੀਓ ਬਣਾ ਕੇ ਦੱਸ ਦੇਵਾਂਗੇ ਕਿਹਨਾਂ ਇਲਾਕਿਆਂ ਵਿੱਚ ਮੀਂਹ ਦੇ ਅਸਾਰ ਬਣੇ ਹਨ ਜਾਂ ਘਟੇ ਹਨ। ਬਾਕੀ ਅੱਜ ਦੀ ਵੀਡੀਓ 'ਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਲਿਓ। ਬਾਕੀ ਆਪਾਂ ਕਾਲਮ ਨਾਲ ਗੱਲ ਕਰੀਏ, ਇਹ ਸਿਸਟਮ ਨਾਲ ਆਪਣੇ ਅੱਜ ਠੀਕ ਠਾਕ ਮੀਂਹ ਦੇਖਣ ਨੂੰ ਮਿਲੂਗਾ ਦਰਮਿਆਨੇ ਪੱਧਰ ਦਾ ਹੀ, ਉਹ ਵੀ ਖਾਸ ਮਾਝੇ ਤੇ ਦੁਆਬੇ ਦੇ ਇਲਾਕਿਆਂ ਵਿੱਚ। ਬਾਕੀ ਇਹ ਅੱਜ ਦੀ ਵੀਡੀਓ 'ਚ ਨਹੀਂ, ਧੰਨਵਾਦ।